ਲੱਗ ਗਈਆਂ। ਜਦ ਧਾਰਾਂ ਕੱਢਣ ਲੱਗੇ, ਜਦ ਤਾਂ ਪਈਆਂ ਨੇ ਜੀ।
ਮੈਂ ਚੱਕ ਲੈ ਕੇ ਆਇਆ, ਦੁੱਧ ਲੈ ਕੇ ਆਇਆ।
ਆ ਫਿਰ ਉਦੋਂ ਆਈਆਂ ਨੇ। ਅੱਜ ਮੌਸਮ ਜਿਹਾ ਕਿੰਨਾ ਸਾਫ਼ ਸਾਫ਼ ਜਿਹਾ ਹੈ, ਮੌਸਮ ਵਧੀਆ ਸਾਫ਼ ਸਾਫ਼ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਤੇ ਬਾਕੀ ਅੱਜ ਸਵੇਰੇ ਸਵੇਰੇ ਤੁਸੀਂ ਮੌਸਮ ਦੇਖ ਸਕਦੇ ਹੋ, ਸਵੇਰੇ ਸਵੇਰੇ ਕਾਫੀ ਜ਼ਿਆਦਾ ਹੋਇਆ ਪਿਆ ਵਾ, ਬੱਦਲ ਹੋਏ ਪਏ ਆ ਕਾਫੀ ਜ਼ਿਆਦਾ। ਤੇ ਬਾਕੀ ਧਾਰਾਂ ਆਪਾਂ ਕੱਢ ਲਈਆਂ, ਦੁੱਧ ਆਪਾਂ ਹੁਣ ਵੇਚਤਾ ਤੇ ਹੁਣ ਆਪਾਂ ਕਾਲਵੀ ਨੂੰ ਠਾਲਦੇ ਹਾਂ ਤੇ ਨਾਲੇ ਆਪਣਾ ਕਰਦੇ ਹਾਂ ਉਹਨੂੰ ਸਕੂਲ ਵਾਸਤੇ ਤਿਆਰ, ਸਕੂਲ ਜਾਣ ਵਾਸਤੇ। ਆਪਾਂ ਦੇਖੋ, ਉਹ ਦੇਖੋ ਆ ਜਾਂਦੇ। ਸਵੇਰੇ ਸਵੇਰੇ ਤਾਂ ਵਧੀਆ ਮੌਸਮ ਜਿੰਨੀ, ਬਾਕੀ ਚਿੜੀਆਂ ਦਾ, ਕਾਵਾਂ ਦਾ ਵਧੀਆ ਹੈ ਨਾ, ਚਹਿਲ ਪਹਿਲ ਜਿਹੀ ਵਧੀਆ ਲੱਗਦੀ ਹੈ ਸਵੇਰੇ ਸਵੇਰੇ ਮਾਰਨਿੰਗ ਟਾਈਮ। ਤੇ ਬਾਕੀ ਸਵੇਰ ਦੇ ਵੱਜ ਚੁੱਕੇ ਆ ਜੀ 7 ਤੇ ਮੈਂ ਹੁਣ ਕਾਲਵੀ ਨੂੰ ਉਠਾ ਦਾਂ, ਨਾਲੇ ਆਪਣੀ ਵੀ ਹੈ ਨਾ ਦੁਬਾਰਾ ਚਾਹ ਜਿਹੜੀ ਆਪਾਂ ਪੀਂਦੇ ਹੁੰਦੇ ਆਪਾਂ ਉਹ ਵੀ ਪੀ ਲਈਏ, ਕਿਉਂਕਿ ਆਪਾਂ ਦੁਬਾਰਾ ਦੁਬਾਰਾ ਚਾਹ ਜ਼ਰੂਰ ਪੀਦੀ ਹੁੰਦੀ ਆ। ਤੇ ਬਾਕੀ ਹੁਣ ਕਾਲਵੀ ਨੂੰ ਠਾਲ ਦਈਏ ਤੇ ਫਿਰ ਤੁਹਾਨੂੰ ਆਪਾਂ ਮਿਲਦੇ ਹਾਂ। ਆਧੇ ਆਧੇ ਰਾਤ ਸੱਟ ਖਾਧੀ ਇਹਨੇ, ਆਧੇ ਆਧੇ ਨਵੀਂ ਨੇ ਰਾਤ ਸੱਟ ਖਾਧੀ। ਨਵੀਂ, ਕਰੀਂ ਮੂੰਹ ਇੱਧਰ ਨੂੰ, ਮੂੰਹ ਸਾਰਾ ਬਣਾਈ ਫਿਰਦੀ ਆ। ਓ ਨਵੀਂ, ਕਿੱਥੋਂ ਡਿੱਗੀ ਸੀ? ਹੈਂ? ਬੈੱਡ ਤੋਂ ਗਿਰ ਗਈ। ਕਾਲਵੀ ਦੇ ਮੋਢਿਆਂ ਤੇ ਚੜ੍ਹਦੀ ਸੀਗੀ। ਹੈ ਨਵੀਂ, ਇੱਧਰ ਨੂੰ ਘੁਮਾ ਦੇ ਸਹੀ। ਹੁਣ ਨਹੀਂ ਘੁਮਾਉਂਦੀ। ਹਾਂਜੀ, ਆਪਾਂ ਲੱਗੇ ਹਾਂ ਜੀ ਰੋਟੀ ਪਕਾਉਣ। ਕਾਲਵੀ ਨੂੰ ਮੈਂ ਠਾ ਲਿਆ ਈ। ਮੈਂ ਕਿਹਾ ਜਾਨੂੰ ਤੂੰ ਯੂਨੀਫਾਰਮ ਵਗੈਰਾ ਪਾ ਕੇ, ਹੁਣ ਤਾਂ ਵੱਡਾ ਹੋ ਗਿਆ ਵਾ, ਆਪਦੇ ਆਪ ਵਧੀਆ ਯੂਨੀਫਾਰਮ ਵਗੈਰਾ ਪਾ ਲੈਂਦਾ ਏ ਆਪਦੀ। ਤੇ ਮੈਂ ਕਿਹਾ ਮੈਂ ਜਾਨੂੰ ਹੈ ਨਾ ਰੋਟੀ ਬਣਾ ਦੇਵਾਂ ਤੇ ਦੁੱਧ ਮੈਂ ਗਰਮ ਧਰਤਾ ਤੇ ਆਪਾਂ ਨਾਲੇ ਪੀਣ ਲੱਗੇ ਹਾਂ ਚਾਹ। ਆਪਾਂ ਦੋ ਦੋ ਕੰਮ ਇਕੱਠੇ ਹੀ ਕਰ ਲੈਣੇ ਆ। ਤੇ ਬਾਕੀ ਹੈ ਨਾ, ਜੇ ਤੁਹਾਨੂੰ ਸਾਡੇ ਵਲੌਗ ਪਲੀਜ਼ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆ ਹੈ ਨਾ ਜਿਹੜਾ ਆਪਾਂ ਅੱਗੇ ਵੱਧ ਸਕਦੇ ਹਾਂ, ਕਿਉਂਕਿ ਆਪਣਾ ਤੁਹਾਨੂੰ ਪਤਾ ਹੀ ਹੈ ਕਿ ਵਾਚ ਟਾਈਮ ਹਜੇ ਬਹੁਤ ਜ਼ਿਆਦਾ ਪਿਆ ਵਾ ਤੇ ਆਪਾਂ ਜਿਹੜਾ ਆਪਣਾ ਵਾਚ ਟਾਈਮ ਆਪਾਂ ਹਜੇ ਉਹ ਵੀ ਪੂਰਾ ਕਰਨਾ ਹੈ।
ਤੇ ਬਾਕੀ ਜਿਹੜੇ ਜਿਹੜੇ ਹੈ ਨਾ ਮੇਰੀ ਵੀਡੀਓ ਨੂੰ ਲਾਈਕ ਕਰਦੇ ਆ ਜਾਂ ਦੇਖਦੇ ਆ, ਤਾਂ ਹੈ ਨਾ ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਹੱਥ ਜੋੜ ਕੇ। ਤੇ ਬਾਕੀ ਵੀਡੀਓ ਨੂੰ ਹੈ ਨਾ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ, ਕਿਉਂਕਿ ਹੁਣ ਆਹ ਥੋੜ੍ਹੇ ਦਿਨਾਂ ਦੇ ਵਿਊਆਂ ਨੂੰ ਪਤਾ ਨਹੀਂ ਕੀ ਹੋ ਗਿਆ, ਬਹੁਤ ਜ਼ਿਆਦਾ ਘੱਟ ਗਏ। ਪਹਿਲਾਂ ਤਾਂ ਹਜੇ ਫਿਲਹਾਲ ਵਧੀਆ ਆਉਂਦੇ ਸੀਗੇ ਤੇ ਆਹ ਹੁਣ ਥੋੜ੍ਹੇ ਜਿਹੇ ਘੱਟ ਗਏ। ਹੁਣ ਪਤਾ ਨਹੀਂ ਕੀ ਚੱਕਰ ਪੈ ਗਿਆ, ਜਾਂ YouTube ਆ ਜਿਹੜਾ ਹੈ ਨਾ ਵੀਡੀਓ ਰੀਚ ਨਹੀਂ ਕਰਦਾ ਹੈਗਾ, ਪਤਾ ਨਹੀਂ ਜਾਂਦੀ ਕੀ ਨਹੀਂ ਹੁੰਦਾ ਹੈਗਾ। ਤੇ ਬਾਕੀ ਐਂ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਜੇ ਤੁਸੀਂ ਹੈ ਨਾ ਸਾਡੀ ਵੀਡੀਓ ਨੂੰ ਦੇਖੋਗੇ ਵਧੀਆ ਹੈ ਨਾ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਮੈਨੂੰ ਦੱਸੋਗੇ, ਤਾਂ ਫੇਰ ਹੀ ਹੈ ਨਾ ਆਪਾਂ ਅੱਗੇ ਵੱਧ ਸਕਦੇ ਹਾਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਹੈ ਨਾ ਮੇਰੀ ਵੀਡੀਓ ਦੇਖਦੇ ਆ। ਮੈਂ ਹੁਣ ਰੋਟੀ ਪਕਾ ਲਾਂ ਤੇ ਨਾਲੇ ਪੀ ਲਾਂ ਚਾਹ। ਆਜੋ, ਤੁਸੀਂ ਵੀ ਪੀ ਲਓ ਚਾਹ, ਜਿਹੜੇ ਜਿਹੜੇ ਜਿਹਨੇ ਜਿਹਨੇ ਮੇਰੇ ਚਾਹ ਪੀਣੀ ਆ ਹੱਥ ਦੀ, ਆਜੋ। ਹਾਂਜੀ, ਕੱਲ ਵੀ ਹੋ ਚੁੱਕਿਆ ਰੈਡੀ। ਉਹ ਤੇਰੀ ਦੀ ਇੱਧਰ ਮੈਡਮ ਵੀ ਰੈਡੀ ਹੋ ਗਈ, ਸੰਗਤਾਂ ਵੀ ਰੈਡੀ।
ਮੂੰਹ ਰੱਖ ਦੇ ਬੈਗ।
ਆ ਬਲਰ ਕਤ ਮਾਰਤਾ। ਹੋ ਗਿਆ, ਹੋ ਗਿਆ, ਹੋ ਗਿਆ ਸੈੱਟ। ਆ ਕੀ ਹੁੰਦਾ? ਆ ਕੀ ਹੁੰਦਾ? ਫੜ ਬੈਗ।
ਕਿੱਡੀ ਕਿੱਧਰ ਗਈ?
ਆ ਦੀ ਆਉਂਦੀ। ਮੈਂ ਆ ਤਾਂ ਪਹਿਲਾਂ। ਓਏ ਓਪੜਿਆਂ ਦੇ। ਹਾਏ ਹਾਏ।
ਹਾਈ ਗਿੱਗੀ, ਹਾਈ ਗਿੱਗੀ।
ਚਲੋ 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 ਚਲੋ। ਪਹਿਲਾਂ ਬੈਗ ਰੱਖ ਦੇਣਾ ਸੀ, ਬੈਗ ਹੀ ਬਹੁਤ ਭਾਰੀ ਨੇ ਪਹਿਲਾਂ ਜਵਾਕਾਂ ਦੇ।
ਬਸ ਠੀਕ ਹੈ।
ਬਸ ਲਾ ਦੇ ਟੱਕੀ। ਉਹ ਤੇਰੀ ਦੀ ਲੱਗੀ ਨਹੀਂ, ਖੜ ਜਾ। ਕੀ ਕਹਿੰਦੀ ਆ ਇਹ? ਟਾਟਾ।
ਬਾਏ।
ਹਾਂਜੀ।
ਬਾ ਟਾਟਾ ਕਰ ਦੇ।
ਟਾਟਾ। ਜਾ ਜਾ, ਕੋਈ ਨਾ, ਥੋੜਾ ਚਿਰ ਹੋਰ ਰੁਕ ਜਾ, ਤੈਂ ਵੀ ਜਾਇਆ ਕਰਨਾ ਮੁੜ ਕੇ। ਫਿਰ ਰੋਵੇਂਗੀ ਕਿ ਜਾਣ ਨੂੰ ਮੈਂ ਨਹੀਂ ਸਕੂਲ ਜਾਣਾ। ਦੇਖੀ ਇਹ ਬਿੱਲੀ ਦੇਖ ਗਈ।
ਆਹ ਉਹਦੇ ਬਿੱਲੀ ਤਾਂ ਇੱਧਰੋਂ ਗਈ ਆ।
ਭੱਜ ਲਈ, ਭੱਜ ਲਈ, ਭੱਜ ਲਈ ਬਿੱਲੀ ਨੂੰ ਦੇਖ ਕੇ।
ਮੈਂ
ਹੈਂ?
ਹਾਂ।
ਦੇਖ ਤਾਂ ਕਿੱਥੇ ਗਈ?
ਕਿੱਥੇ ਲੈ ਕੇ ਚੱਲਿਆ ਮੈਨੂੰ?
ਕਿੱਥੇ ਗਈ ਬਿੱਲੀ?
ਆਹ ਦੇਖ, ਚਲੀ ਜਾਂਦੀ ਆ ਮੈਨੂੰ।
ਕਿੱਥੇ ਆ? ਦੇਖ ਕੇ ਆ ਤਾਂ ਮਸਤ ਜਾਂਦੇ ਬਿੱਲੀ ਨੂੰ ਦੇਖ ਕੇ ਤਾਂ ਇਹ। ਜੇ ਦੇਖ ਕੇ ਆ, ਦੇਖ ਕੇ ਬਿੱਲੀ ਕਿੱਥੇ ਆ? ਆਪਾਂ ਹਵਾ ਠੰਡੀ ਠੰਡੀ ਚੱਲਦੀ ਆ।
ਆਹ ਉਹਦੇ ਪਾਣੀ ਪੀਂਦੀ ਬਿੱਲੀ।
ਆਹ ਉਹਦੇ ਨਲਕੇ ਤੇ,
ਨਲਕੇ ਤੇ ਆਹ ਉਹਦੇ
ਉਹਦੇ ਨਲਕੇ ਤੇ ਬੈਠੀ ਆ।
ਆਹ ਉਹਦੇ ਟਾਪੇ ਕੋਲ।
ਉਹਨੂੰ ਬਿੱਲੀ ਨੂੰ ਦਿਖੀ ਤੇ- ਉਹ ਥੱਲੇ ਆ, ਉਹਦੇ ਥੱਲੇ ਪੁੱਤ, ਉਹਦੇ ਥੱਲੇ ਬੈਠੀ।
ਥੱਲੇ ਆਹ ਉਹਦੇ, ਉਹ ਉਹਦੀ ਵਿੱਚ।
ਦੇਖ ਗਈ, ਦੇਖ ਗਈ, ਭੱਜ ਲਈ। ਹਾਂ, ਅੱਜ ਹੀ ਆਊਗੀ ਤੇਰੇ ਕੋਲ।
ਆ ਜਾ ਹਾਂ। ਆ ਜਾ ਹਾਂ। ਚਲੀ।
ਤੂੰ ਵੀ ਕਰ। ਕੀ ਕਹਿੰਦੀ ਯਾਰ? ਮੈਂ ਇੱਕ ਉਹ ਫਿਰਦੀ ਆ, ਉਹਦੇ ਉਹ ਤਾਂ ਹੀ ਦੇਖਦੀ ਆ ਉੱਪਰ। ਇੱਕ ਉਹ ਫਿਰਦੀ ਆ ਪਰੇ। ਦੇਖੀ ਦੇਖੀ, ਉਹ ਕੰਧ ਤੇ ਆਊਗੀ। ਹਾਂ, ਉਹ ਆ ਗਈ, ਦੇਖੀ, ਭੱਜੀ। ਕਿੱਥੇ ਆ?
ਦੋ ਮਾਣੂ।
ਦੋ ਹੋ ਗਈਆਂ, ਦੋ। ਕੀ ਕਰਦੀਆਂ ਨੇ ਅਰਪਨ? ਫੜ ਲੇਗੀ, ਅੱਜ ਹੀ ਫੜ ਲੇਗੀ ਇਹਨਾਂ ਨੂੰ। ਹਾਂ, ਕਿ ਆਜੋ ਆਜੋ।
ਤਮਾਸ਼ਾ ਦੇਖਣਾ ਇਹਨਾਂ ਨੇ, ਦੇਖੀ ਇਹਨੂੰ ਭੱਜਣ ਨੂੰ, ਇਹਨਾਂ ਨੂੰ ਰਾਹ ਨਹੀਂ ਲੱਭਣਾ ਹੈਗਾ।
ਹਾਏ, ਵਿਚਾਰੇ ਪਰਲੇ ਪਾਸੇ ਮਾਰੀ ਛਾਲ। ਹਾਏ, ਭਜਾਤੀਆਂ ਪਾਪੇ ਨੇ। ਕਿਵੇਂ ਭਜਾਈਆਂ ਨੇ? ਆਪੇ ਕਿਵੇਂ ਭਜਾਤੀਆਂ? ਹੈਂ?
ਹਾਂ।
ਭਜਾਤੀਆਂ। ਹਾਂਜੀ,
ਕੀ ਕਰੀ ਜਾਂਦੀ ਆ?
ਗੋਹਾ ਗੂਹਾ ਚੱਕਦੀ ਆ ਹੁਣ। ਹਾਂ, ਉਹਨੂੰ ਗੋਹੇ ਤੋਂ ਅਲਰਜੀ ਹੁੰਦੀ ਹੈ ਗੋਹੇ ਤੋਂ।
ਖੜ ਜਾ, ਗੋਹਾ ਥੱਲੇ ਖੜ ਜਾ।
ਹਾਏ ਹਾਏ, ਏ ਬੜੀ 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 ਗੋਹੇ ਚ ਬੜੀ ਆ ਉਹ। ਠੀਕ ਗੰਦਾ ਚੀ ਚੀ ਮੁਸ਼ਕਾ ਦਾ ਗੋਹੇ ਦਾ ਅਰਪਣ ਆਂਦਾ ਅਰਪਣ ਨੂੰ ਮੁਸ਼ਕ। ਇਧਰ ਭੈਣ ਜੀ ਆ ਬੈਠੀ ਆ ਤੇ ਗੋਹਾ ਸਿੱਟਾਂਗੇ। ਮੈਂ ਭਰ ਭਰ ਕੇ ਦੇ ਤੇ ਚਲ ਸਿੱਟੇ ਗਏ ਬਸ ਹੁਣ ਤਾਂ। ਇਹ ਤਾਂ ਹਨਾ ਜਿਹੜੇ ਪੱਗ ਵੈਨ ਲਾਉਣੇ ਆ ਲਾਉਣੀ ਆ, ਜਾਂ ਆਪ ਤਾਂ ਗਿੱਚੀ 'ਚ ਵੀ ਲਾਈ ਜਾਂਦਾ ਹੁੰਦਾ ਪਰਨੇ 'ਚ। ਚੱਲ ਫਿਰ ਰੈਡੀ ਰੈਡੀ, ਪੱਗ ਬੰਨ੍ਹ ਕੇ। ਹਾਂਜੀ, ਸਵੇਰੇ ਅੰਦਰ ਮੈਂ ਕੰਮ ਕਰ ਰਹੇ ਸਾਰੇ ਨਿਬੇੜ ਲਏ। ਬਾਹਰ ਮੈਂ ਲੱਗੀ ਹੋਈ ਸੀਗੀ ਜੀ ਝਾੜੂ ਲਾਉਣ। ਇੱਕ ਆਹ ਫਿਰੀ ਜਾਂਦੀ ਆ ਗਾਹ ਪਾਉਂਦੀ। ਤੇ ਨਹੀਂ, ਹਵਾ ਬਹੁਤ ਜ਼ਿਆਦਾ ਚੱਲ ਪਈ। ਮੈਂ ਵਿਚਾਲੇ ਹੀ ਛੱਡਤਾ, ਲਾਇਆ ਨਹੀਂ ਹੈਗਾ ਕਦੇ। ਉੱਧਰੋਂ ਉੱਧਰ ਨੂੰ ਹਵਾ ਜਾਈ ਜਾਂਦੀ ਆ, ਉੱਧਰੋਂ ਉੱਧਰ ਨੂੰ ਜਾਈ ਜਾਂਦੀ ਆ। ਤੇ ਹਵਾ ਨੇ ਅੱਜ ਬਹੁਤ ਦੁਖੀ ਕੀਤਾ ਪਿਆ। ਹਵਾ ਦੇਖ ਸਕਦੇ ਹੋ ਕਿੰਨੀ ਚੱਲਦੀ ਹੈ, ਬਹੁਤ ਚੱਲਦੀ ਸਵੇਰੇ ਸਵੇਰੇ ਸਾਰੇ ਛੱਤਰੀ ਚੱਲ ਪਈ। ਤੇ ਬਾਕੀ ਮੌਸਮ ਅੱਜ ਖਰਾਬ ਹੈ, ਮੀਂਹ ਕਦੇ ਕਣੀਆਂ ਆ ਜਾਂਦੀਆਂ ਨੇ, ਕਦੇ ਹਟ ਜਾਂਦੀਆਂ ਨੇ। ਬਾਕੀ ਹੁਣ ਤਾਂ ਅੰਦਰ ਹੀ ਚੱਲਦੇ ਆ ਕਿਉਂਕਿ ਅੱਜ ਠੰਡ ਖਾਸੀ ਹੋ ਗਈ। ਤੇ ਅਰਪਣ ਨੂੰ ਮੈਂ ਕਹਿਆ ਸੀ, ਮੈਂ ਕਿਹਾ ਪੁੱਤ ਅੰਦਰ ਹੀ ਹੋ ਜਾ, ਆ ਜਾ ਚੱਲੀ ਪੁੱਤ ਅੰਦਰ ਆਪਾਂ। ਮੈਂ ਝਾੜੂ ਲਾਇਆ ਨੀਗਾ, ਕੁਛ ਕੁ ਬੇਟਾ ਬਹੁਤਾ ਕੁਛ ਰਹਿਣ ਤੋਂ। ਅੱਜ ਹਾਂ, ਤੂੰ ਕਿੱਧਰ ਨੂੰ ਆਉਣਾ? ਥੈਲਾ ਚੱਕੀ ਆਪਦਾ। ਹਾਂ ਹਾਂ ਹਾਂ। ਹੈਂ? ਕੌਣ ਆ ਇਹਦੇ ਚ? ਕੌਣ? ਕੌਣ ਆ ਇਹਦੇ ਚ? ਕਾਕਾ ਨਹੀਂ ਹੈਗਾ, ਤੇਰੀ ਫੋਟੋ ਆ। ਕਾਕਾ ਨਹੀਂ ਹੈਗਾ ਪੁੱਤ, ਤੂੰ ਆ। ਕਿ ਮੈਂ ਐਂ ਕਹਿ ਕਿ ਮੈਂ ਕਾਕਾ ਨਹੀਂ ਹੈਗਾ। ਕਾਕਾ ਨਹੀਂ ਪੁੱਤ। ਓ ਓ ਬੁੱਗੀ ਕਿਵੇਂ ਕੀਤੀ ਆ? ਓ ਬੁੱਗੀ ਕਿਵੇਂ ਕੀਤੀ ਆ? ਦੱਸ ਦੇ ਕਿ ਬਾਹਰ ਹਵਾ ਚੱਲਦੀ ਆ। ਹਾਂ ਬਾਹਰ, ਹਾਂ ਕਿ ਹਵਾ ਚੱਲਦੀ ਆ ਬਾਹਰ। ਹਾਂ ਹਵਾ ਇੰਨੀ ਇੰਨੀ ਹਵਾ ਚੱਲਦੀ ਆ ਕਿ ਬਾਹਰ। ਦੱਸ ਦੇ। ਮੂੰਹ 'ਚ ਨਹੀਂ ਪਾਈਦਾ, ਗੰਦਾ ਗੰਦਾ, ਬੁੱਗੀ 'ਚ ਨਹੀਂ ਪਾ। ਦੱਸ ਦੇ ਕਿ ਇੰਨੀ ਇੰਨੀ ਹਵਾ ਚੱਲਦੀ ਆ ਕਿ ਬਾਹਰ। ਦੱਸ ਦੇ। ਚੰਗਾ ਫਿਰ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਸਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਪੁੱਤ ਸਤਿ ਸ਼੍ਰੀ ਅਕਾਲ ਬੁਲਾਉਂਦਾ ਸੀ। ਹਾਂ ਹਾਂ, ਉਹ ਮੇਰੀ ਗੋਦੀ 'ਚ ਵੜ ਗਿਆ, ਮੇਰੀ ਗੋਦੀ 'ਚ। ਇਹ ਜੀਭੋਂ ਕੱਢੀ, ਜੀਭੋਂ ਮਾਰਨੀ ਹੈ ਇਹਦੀ। ਜੀਭ ਫੜ ਲਓ, ਜੀਭ ਫੜ ਲਓ ਇਹਦੀ। ਲਿਆ ਫਿਰ ਹੁਣ ਉੱਠਣ ਦਾ ਸਹੀ ਪਤਾ ਗਿੱਗੇ ਯਾਰ ਥੱਲੇ। ਉੱਠੋ ਉੱਠੋ ਗਿੱਗੇ। ਕਿ ਹੁਣ ਮੈਂ ਇਹਨੂੰ ਅੰਦਰ ਲੈ ਕੇ ਜਾਂਦੀ ਹਾਂ ਕਿਉਂਕਿ ਬਾਹਰ ਬਹੁਤ ਜ਼ਿਆਦਾ ਹਵਾ ਚੱਲਦੀ ਆ। ਅੰਦਰ ਹੀ ਅੰਦਰ ਹੀ ਅੰਦਰ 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 ਅੰਦਰ, ਬਾਹਰ ਨਹੀਂ ਜਾਣਾ। ਮੈਂ ਫਿਰ ਕੱਟੀ ਰਿੰਗਦੀ ਆ। ਹਾਂਜੀ ਲਓ ਜੀ, ਸ਼ਾਮ ਦੇ 3 ਵੱਜ ਚੁੱਕੇ ਆ ਤੇ ਅੱਜ ਤਾਂ ਮੀਂਹ ਨੇ ਨਾ ਬੱਸ ਕਰਾਈ ਪਈ ਆ, ਹਟਦਾ ਹੀ ਨਹੀਂਗਾ, ਕਣਮਣ ਜੀ ਕਰੀ ਜਾਂਦਾ, ਨਾ ਆਉਂਦਾ ਨਾ ਵਾਸਤਾ। ਮੈਂ ਹੁਣ ਫਿਰ ਮੀਂਹ ਪੈਣ ਲੱਗਿਆ ਹੋਇਆ। ਬਾਕੀ ਇਹ ਬੱਚੇ ਆਉਣੇ ਵਾਲੇ ਆ ਟਿਊਸ਼ਨ ਸਕੂਲੋਂ, 3 ਵੱਜ ਚੁੱਕੇ ਤੇ ਅਰਪਨ ਅੰਦਰ ਖੇਡਣ ਲੱਗੀ ਹੋਈ ਆ। ਮੀਂਹ ਦੇਖੋ ਤੁਸੀਂ, ਲੈ ਤਾਂ ਮੀਂਹ ਨੇ ਸਾਰੀ ਦਿਹਾੜੀ ਲਾਤੀ। ਕਿੱਧਰ ਨੂੰ ਸਾਫ਼ ਜੀ ਆਊਗੀ। ਮੌਸਮ ਅੱਜ ਤਾਂ ਬਹੁਤ ਖਰਾਬ ਹੋਇਆ ਪਿਆ, ਬੱਦਲ ਨਾ ਘੁਲਿਆ ਜਿਹਾ ਪਿਆ ਵਾ। ਅੱਜ ਤਾਂ ਨਾ ਬੱਦਲ ਘੁਲਿਆ ਜਿਹਾ ਪਿਆ ਵਾ, ਇਸ ਕਰਕੇ ਨਾ ਮੀਂਹ ਕਣਮਣ ਜਿਹੀ ਹੋਈ ਜਾਂਦੀ ਆ। ਤੇ ਬਾਕੀ ਸ਼ਾਮ ਦੇ 3 ਵੱਜ ਚੁੱਕੇ ਆ। ਹੁਣ ਮੈਂ ਚਾਹ ਬਣਾ ਲਾਂ ਕਿਉਂਕਿ ਕੱਲ੍ਹ ਵੀ ਨੇ ਆ ਕੇ ਚਾਹ ਮੰਗਣੀ। ਇੱਕ ਤਾਂ ਠੰਡ ਆ ਅੱਜ, ਉਹ ਬਾਕੀ ਚਾਹ ਦਾ ਥੋੜ੍ਹਾ ਸ਼ੌਕੀਨ ਵੱਧ ਆ, ਇਸ ਕਰਕੇ ਚਾਹ ਮੰਗੂਗਾ ਆਉਂਦੀ ਸਾਰੇ। ਹੁਣ ਮੈਂ ਚਾਹ ਚੂਹ ਬਣਾ ਲਾਂ। ਕਿੱਥੋਂ ਆਇਆ ਭੱਜ ਕੇ?
ਉਹ
ਕਿਉਂ?
ਗੈਬੀ ਦੇ ਪਾਪਾ ਨਾਲ ਆਇਆ ਗੱਡੀ 'ਚ।
ਕਿਹੜੇ ਪਾਪਾ ਨਾਲ ਆਇਆ?
ਗੈਬੀ ਦੇ ਪਾਪਾ ਨਾਲ।
ਕਿਉਂ, ਸਕੂਟਰੀ ਆਪਣੀ?
ਚਾਚੂ ਗਿਆ ਨਹੀਂ ਸੀਗਾ।
ਅੱਛਾ ਠੀਕ ਆ, ਚਲੋ। ਹਾਂਜੀ, ਮੂੰਹ ਠੀਕ ਆ ਹੁਣ? ਚਲੋ ਹੈਲੋ ਗਾਇਸ ਕੌਣ ਕਰੂਗਾ?
ਤੇ ਸਾਹ ਕਿੱਕਣ ਚੜਾਇਆ ਫਿਰ? ਹੌਲੀ ਆਉਣਾ ਸੀ, ਹੌਲੀ ਆਉਣਾ ਸੀ ਪੁੱਤ, ਹੌਲੀ ਆਇਆ ਕਰ।
ਭੱਜ ਭੱਜ ਗਏ। ਮੰਮਾ, ਮੈਂ ਤਾਂ ਬਚ ਗਿਆ ਭਾਈ, ਉੱਥੇ ਮੀਂਹ ਚ ਭੱਜਣਾ ਸੀਗਾ ਅੱਜ।
ਹੂੰ ਹੂੰ
ਦੱਸਾਂ ਕਾਹਤੋਂ? ਜੇ ਅਸੀਂ ਆ ਜਾਂਦੇ ਉੱਧਰ ਸੀ ਬੁੱਕ ਦੇ ਬੱਲੇ ਜੀ, ਤਾਂ ਅਸੀਂ ਤੇ ਪੂਰੀ ਭੇਜੀ ਆਇਆ ਸੀਗਾ।
ਹੂੰ ਹੂੰ
ਅਰੇ ਦੱਸਾਂ ਅਸੀਂ ਕੀ ਕਰਿਆ?
ਹੂੰ ਇੱਥੇ ਖੜ। ਹਾਂ
ਬੈਠਾ ਬੱਲੇ ਚ ਆ ਗਿਆ, ਉੱਥੇ ਰੈਪ ਵਾਸਤੇ ਖੁੱਲਾ ਹੁੰਦਾ ਹੈ, ਉੱਥੇ ਆਏ ਗਰਾਊਂਡ 'ਚ ਭੱਜੇ ਹੀ ਗਏ ਆ।
ਹਾਂ ਹਾਂ।
ਤਾਂ ਕਰਕੇ ਨਹੀਂ ਭੱਜੇ ਹੈਗੇ।
ਅੱਛਾ ਅੱਛਾ।
ਜਿਹੜਾ ਪਾਣੀ ਪਾਇਆ ਸੀਗਾ ਉੱਤੇ ਉਹ ਸੁੱਕ ਗਿਆ।
ਸਾਹ ਦੇ ਲਾ ਕਿੱਕਣ ਚੜਾਇਆ ਸਾਹ ਆ ਦੇਖਣ।
ਮੈਂ ਸੀਗਾ, ਮਨਮੀਤ ਸੀਗਾ, ਰਾਜਵੀਰ ਸੀਗਾ, ਸੁਖਰਾਜ ਸੀਗਾ, ਅਸੀਂ ਚਾਰੇ ਭੱਜੇ ਆਏ ਮੈਂ ਨਵਲੀ ਜੀ।
ਅੱਛਾ ਠੀਕ।
ਮੈਂ ਸਾਡੇ ਬੱਚੇ ਆ ਗਏ, ਮੈਂ ਕੋਈ ਮਾਰ ਗਈ ਆ।
ਹਾਂ
ਮਨਮੀਤ ਕਹਿੰਦਾ ਕੀ ਹੋਇਆ, ਭੱਜ ਜਾਂਦਾ ਜਾਂਦੇ ਸਾਰੇ ਪੁੱਛੇ। ਮੈਂ ਕਿਹਾ ਮੈਡਮ, ਮੈਂ ਕਿਹਾ ਮੈਡਮ ਆ ਗਈ, ਸਾਰੇ ਭੱਜ ਗਏ।
ਆ ਦੇ ਚੰਗਾ ਆ ਦੇ। ਹਾਂ ਹੈ ਵੀ ਕੁੜੀ ਗੋਦੀ ਚੜ੍ਹਨ ਨੂੰ ਖੜੀ ਹੈ, ਦੇ ਲੈ ਤੇਰੇ ਕੋਲ ਕਿਉਂ ਆਏ ਵੀ। ਜੂੜਾ ਤਾਂ ਲੋਟ ਕਰ ਲਾਂਦੇ, ਜੂੜਾ ਕਰ ਲਾ ਲੋਟ ਕਰਕੇ ਆਪਦਾ। ਕਿੱਥੇ ਆ ਗਿਆ ਵੀਰ ਜੀ? ਵੀਰ ਜੀ ਕਿੱਥੇ ਆ ਗਿਆ?
ਜਾ ਮੰਮਾ ਕੋਲ ਜਾ।
ਗੋਦੀ ਚੜਨਾ, ਗੋਦੀ ਚੜ ਕੇ ਗੋਦੀ ਹੈ।
ਮੰਮਾ ਤੈਨੂੰ ਆਏ ਕਰ।
ਮੇਰੇ ਕੋ ਤਾਂ ਆਈ ਜਾਣਾ ਨੇ ਫਿਰ, ਆ ਜਾ। ਉਹ ਮੇਰੇ ਕੋ ਤਾਂ ਆਈ ਜਾਣਾ ਨੇ। ਚੱਲ ਖੋਲ।
ਇਹ ਖੱਟੇ ਜਿਹੇ ਕਾਹਤੋਂ ਆਉਂਦੀ?
ਅਕਾਲ ਵੀ ਨੂੰ ਨਾ ਨਮੀ ਚੀਜ ਦਾ ਵਿਆਹ ਜਿਨਾ ਚਾਅ ਚੜ ਜਾਂਦਾ ਵਾ। ਪ੍ਰੈਸ ਲਿਆਂਦੀ ਆ ਨਵੀਂ, ਕਹਿੰਦਾ ਮੇਰਾ ਵਲੌਗ ਬਣਾ, ਕਹਿੰਦਾ ਮੈਂ ਅਨਬਾਕਸਿੰਗ ਕਰਦਾ।
ਉਹ ਵੀ ਭਾਰੀ ਵਾਲੀ ਆ।
ਆ ਤਾਰ ਤੋਂ ਫੜ ਕੇ ਕਿੱਥੇ ਖਿੱਚਦਾ ਉਹਨੂੰ? ਦਿਖਾਈ ਕਾਹਦੇ ਲਈ ਸਟੀਮ ਵਾਲੀ ਲੱਗਦੀ ਆ।
ਉਹ ਆ ਗਿਆ ਓਏ, ਉਹ ਖੜੀ ਹੋ ਗਈ ਓਏ, ਵਾਹ ਕੱਢੀ ਸੱਸ।
ਨੋ ਪ੍ਰੈਸ ਪ੍ਰੈਸ ਹੁੰਦੀ ਆ, ਹੋਰ ਕਾ ਜਿੰਦੇ। ਦਿਖਾਈ
ਮੂੰਹ ਸੇ ਕੇ ਦੇਖਾ।
ਕभी ਦਿਖਾਈ
ਉਹ ਤੇ ਦੇਖੋ, ਇਹ ਤਾਂ ਠੰਡੀ ਪਈ ਹੈ।
ਲਿਆ ਦਿਖਾ ਤਾਂ ਸਹੀ।
ਮੰਮੀ ਆ ਦੇਖ, ਸੀਮ ਆਈ ਆ।
ਥੱਲੇ ਰੱਖ।
ਆ ਦੇਖ, ਹਾਂ ਦੇਖ ਜੀ,
ਆਹ ਇਹਨੂੰ ਦੱਬ ਕੇ ਇਹਦੇ ਵਿੱਚ ਪਾਣੀ ਪੈਂਦਾ ਹੋਊਗਾ ਨਾ? ਪਾਣੀ ਪੈਂਦਾ ਇਹ 'ਚ? ਕਿੱਥੇ ਪਊਗਾ?
ਮੂਹਰੇ ਮੂਹਰੇ ਤੱਕ ਮੂਹਰੇ।
ਇੱਥੇ ਹੀ ਆ ਨਾ।